ਓਪਨ ਡਿਬੇਟ ਦੇ ਲਈ ਹੁਣ ਅਕਾਲੀ ਦਲ ਨੇ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਦੇ ਦਿੱਤਾ ਹੈ ਤੇ ਉੱਥੇ ਹੀ ਕਿਹਾ ਜਾ ਰਿਹਾ ਹੈ ਕਿ ਜੇ ਭਗਵੰਤਿਆ ਤੇਰੇ 'ਚ ਦਮ ਹੈ ਤਾਂ ਸਿੱਧਾ ਟੱਕਰ। ਤੇ ਹੁਣ ਇੱਕ ਦੂਜੇ ਦੀ ਪੂਰਨ ਤੌਰ ਤੇ ਜਿਹੜੇ ਕਿ ਪੇਚ ਫਸੇ ਹੋਏ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਤੇ ਓਪਨ ਡਿਬੇਟ ਚੈਨਲ ਦੇ ਜਿਹੜਾ ਕਿ ਚੈਲੰਜ ਦੇ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਭਗਵੰਤ ਮਾਨ ਜੋ ਟਿੱਪਣੀ ਅਕਾਲੀ ਦਲ ਨੂੰ ਲੈ ਕੇ ਕਰ ਰਹੇ ਨੇ, ਉਹ ਹਮੇਸ਼ਾ ਹੀ ਗਲਤ ਨੇ। ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਅਕਾਲੀ ਦਲ ਪਾਰਟੀ ਖਤਮ ਹੋ ਗਈ ਹੈ ਤੇ ਪਾਰਟੀ ਜਿਹੜੀ ਕਿ ਪੂਰਨ ਤੌਰ ਤੇ ਫੇਲਿਅਰ ਹੈ। ਤੇ ਜਿਸ ਦੇ ਦੌਰਾਨ ਹੁਣ ਪੂਰਨ ਤੌਰ ਤੇ ਇਹ ਜਿਹੜੀਆਂ ਟਿੱਪਣੀਆਂ ਸੁਣ ਕੇ ਅਕਾਲੀ ਦਲ ਪੂਰਨ ਤੌਰ ਤੇ ਭੜਕੀ ਹੋਈ ਨਜ਼ਰ ਆ ਰਹੀ ਹੈ। ਤੇ ਜਿਸ ਦੇ ਦੌਰਾਨ ਹੁਣ ਸਰਬਜੀਤ ਝਿੰਜਰ ਦੇ ਵੱਲੋਂ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਦੇ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਸਿੱਧਾ ਟੱਕਰ ਭਗਵੰਤਿਆ, ਜੇ ਦਮ ਹੈ ਤਾਂ ਓਪਨ ਡਿਬੇਟ ਕਰ ਸਾਡੇ ਨਾਲ। ਤੇ ਜਿਸ ਦੇ ਦੌਰਾਨ ਹੁਣ ਇਹ ਬਿਆਨਬਾਜ਼ੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ।
ਝੂਠੇ, ਸ਼ਰਾਬੀ, ਬੇਈਮਾਨ, ਦਿੱਲੀ ਦੇ ਟੌਟ, ਧੋਖਾ ਕਰਨ ਵਾਲੇ ਹੰਕਾਰੀ ਸ਼ਰਾਬੀ ਮੁੱਖ ਮੰਤਰੀ ਦੀ। ਭਗਵੰਤ ਮਾਨ ਸਿਆਂ, ਤੂੰ ਕਿਸੇ ਗੱਲ ਤੇ ਤਾਂ ਖੜ ਜਾ, ਕਿਸੇ ਗੱਲ ਤੇ। ਇੱਕ ਪਾਸੇ ਤਾਂ ਤੂੰ 14 ਦਾ ਲੱਗਿਆ ਹੋਇਆ ਤੇ 14 ਤੋਂ ਲੱਗ ਕੇ ਅੱਜ 24 ਹੋ ਗਈ ਏ। ਇੱਕੋ ਰੱਟ ਫੜੀ ਹੈ ਕਿ ਅਕਾਲੀ ਦਲ ਖਤਮ ਹੋ ਗਿਆ ਜੀ, ਆ ਹੋ ਗਿਆ ਜੀ, ਫਲਾਣਾ ਆ ਸਕਦਾ ਜੀ, ਅਕਾਲੀ ਦਲ ਨਹੀਂ ਆ ਸਕਦਾ ਜੀ। ਅਕਾਲੀ ਦਲ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਤੇ ਬਾਰ-ਬਾਰ ਤੰਜ ਕੱਸਦੇ ਹੋ ਕਿ ਉਹ ਹਰਮਨ ਪਿਆਰੇ ਨਹੀਂ ਰਹੇ ਜੀ, ਅਕਾਲੀ ਦਲ ਦੀ ਕੋਈ ਪ੍ਰੋਬਲਮ ਹੈ ਜੀ, ਆਹ ਹੈ ਜੀ, ਉਹ ਹੈ ਜੀ। ਇੱਕ ਪਾਸੇ ਜੇ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਖਤਮ ਹੋ ਗਿਆ ਜਾਂ ਅਕਾਲੀ ਦਲ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਮਜ਼ੋਰ ਹੋ ਗਏ, ਉਹਨਾਂ ਦੀ ਫੈਨ ਫੋਲੋਇੰਗ ਨਹੀਂ ਰਹੀ, ਫਿਰ ਤੁਹਾਨੂੰ ਬਾਰ-ਬਾਰ ਹਰ ਰੋਜ਼ ਉਹਨਾਂ ਪ੍ਰਤੀ, ਬੀਬਾ ਹਰਸਿਮਰਤ ਕੌਰ ਬਾਦਲ ਜੀ ਪ੍ਰਤੀ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਪ੍ਰਤੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਸੀਨੀਅਰ ਲੀਡਰਸ਼ਿਪ ਪ੍ਰਤੀ ਬੋਲਣ ਦੀ ਲੋੜ ਕੀ ਪੈਂਦੀ ਹੈ? ਕਮੇਡੀ ਮੁੱਖ ਮੰਤਰੀ, ਹਰ ਰੋਜ਼ ਤੂੰ ਡਰਾਮੇ ਕਰਦਾ, ਕਦੇ ਪਾਣੀ ਸਿਰ 'ਚ ਪਾ ਲੈਣਾ ਹੈ, ਕਦੇ ਸ਼ਰਾਬ ਪੀ ਕੇ ਲੀਟਣ ਲੱਗ ਜਾਂਦਾ ਹੈ, ਕਦੇ ਮਤਲਬ ਭੋਗ ਤੇ ਚਲੇ ਜਾਂਦੇ ਹੋ, ਕਦੇ ਪਾਰਲੀਮੈਂਟ ਚਲੇ ਜਾਂਦੇ ਹੋ। ਮਤਲਬ ਹੋ ਕੀ ਗਿਆ ਤੁਹਾਨੂੰ? ਹੁਣ ਤਾਂ ਤੁਸੀਂ ਮੁੱਖ ਮੰਤਰੀ ਹੋ। ਸ਼੍ਰੋਮਣੀ ਅਕਾਲੀ ਦਲ 3 ਸੀਟਾਂ ਤੇ ਰਹਿ ਗਿਆ ਸੀ, ਤੁਸੀਂ ਕਿਹਾ ਸੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਫਿਰ ਬਾਰ-ਬਾਰ ਬੋਲਣ ਦੀ ਲੋੜ ਕਿਉਂ ਪੈਂਦੀ ਹੈ? ਬੋਲਦਾ ਬੰਦਾ ਪਿੰਡ ਦੇ ਵਿੱਚ, ਮੈਂ ਸਪਸ਼ਟ, ਇੱਕ ਪਿੰਡਾਂ ਦੀ ਪੋਲਿਟਿਕਸ ਹੁੰਦੀ ਹੈ, ਪਿੰਡਾਂ ਦੀ ਇੱਕ ਰਾਜਨੀਤੀ ਹੁੰਦੀ ਹੈ ਕਿ ਜਿਹੜਾ ਪਿੰਡ ਦੇ ਵਿੱਚ ਬੰਦਾ ਖਤਮ ਹੋ ਜੇ, ਉਹਦਾ ਬੰਦਾ ਨਾਂ ਲੈਣ ਤੋਂ ਹਟ ਜਾਂਦਾ। ਸਿਆਣੇ ਪੋਲਿਟਿਕਸ ਕਹਿੰਦੇ ਨੇ ਕਿ ਜੇ ਆਪਣਾ ਵਿਰੋਧੀ ਕਮਜ਼ੋਰ ਹੋ ਗਿਆ ਤਾਂ ਉਹਦਾ ਨਾਂ ਲੈਣਾ ਬੰਦ ਕਰ ਦਿਓ, ਉਹਦਾ ਨਾਂ ਲੈ ਕੇ ਤੁਸੀਂ ਵੱਡਾ ਕਰਦੇ ਹੋ। ਜਾਂ ਤੁਸੀਂ ਨਾਂ ਤਾਂ ਲੈਂਦੇ ਹੋ ਕਿ ਤੁਹਾਨੂੰ ਲੱਗਦਾ ਕਿ ਉਹ ਵੱਡਾ, ਉਹਨੂੰ ਮੈਂ ਡੈਮੇਜ ਕਰਾਂ, ਡੈਂਟ ਪਾਵਾਂ। ਫਿਰ ਇਹ ਪੋਲਿਟਿਕਸ ਕੀ ਹੈ? 10 ਸਾਲ ਤੋਂ ਤੁਹਾਡੀ 80 ਤੋਂ 90% ਪੋਲਿਟਿਕਸ, ਮੈਂ ਕਹਾਂਗਾ 90% ਤੁਹਾਡੀ ਜਿਹੜੀ ਬਿਆਨਬਾਜ਼ੀ ਤੁਹਾਡੇ ਕਮੈਂਟ, ਤੁਹਾਡੇ ਬਿਆਨ, ਤੁਹਾਡੀ ਜਿਹੜੀ ਤੁਸੀਂ ਜੋ ਵੀ ਤੁਸੀਂ ਮਾਰਦੇ ਹੋ ਲੱਛੇਦਾਰ ਗੱਲਾਂ, ਚੁਟਕਲੇ, ਜਿਹੜਾ ਬਕਵਾਸ ਮਾਰਦੇ ਹੋ, ਉਹ 90% ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਹੁੰਦਾ। ਸੋ ਮਾਨ ਸਾਹਿਬ, ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ ਸੀ। ਮੈਨੂੰ ਮਾਣ ਹੈ ਤੇ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਪੰਜਾਬ ਦੇ ਵਰਕਰਾਂ ਨੂੰ, ਅਹੁਦੇਦਾਰਾਂ ਨੂੰ, ਲੀਡਰ ਸਾਹਿਬਾਨ ਸਾਰੇ ਕਿ ਚੜ੍ਹਦੀ ਕਲਾ, ਚੜ੍ਹਦੀ ਕਲਾ। ਜਿਹੜਾ ਬੰਦਾ ਚੜ੍ਹਤ ਵੱਲ ਹੁੰਦਾ ਫਿਰ ਬੋਲਿਆ ਉਹਨੂੰ ਜਾਂਦਾ, ਘੇਰਿਆ ਉਹਨੂੰ ਜਾਂਦਾ, ਮਾੜੇ ਨੂੰ ਕੌਣ ਘੇਰਦਾ ਹੁੰਦਾ? ਛੋਟੀ ਜਿਹੀ ਗੱਲ ਹੈ, ਸਿੱਧਾ ਫਾਰਮੂਲਾ ਹੈ ਕਿ ਜੇ ਅਕਾਲੀ ਦਲ ਕਮਜ਼ੋਰ ਹੋ ਗਿਆ, ਅਕਾਲੀ ਦਲ ਦੀ ਲੀਡਰਸ਼ਿਪ ਕਮਜ਼ੋਰ ਹੋ ਗਈ, ਤਾਂ ਉਹਨੂੰ ਘੇਰੇਬੰਦੀ ਕਰਨ ਦੀ ਲੋੜ ਕਿਉਂ ਪੈ ਰਹੀ ਹੈ? ਕਿਉਂ ਮੁੱਖ ਮੰਤਰੀ ਨੂੰ ਹਰ ਰੋਜ਼ ਕੋਈ ਨਾ ਕੋਈ ਬਿਆਨ ਫੜ ਕੇ ਉਹਦੇ ਤੇ ਬੋਲਣਾ ਪੈਂਦਾ? ਇਹਦਾ ਮਤਲਬ ਅਕਾਲੀ ਦਲ ਬਹੁਤ ਵੱਡੇ, ਬਹੁਤ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਿਹਾ ਹੈ। ਮੈਂ ਪਹਿਲਾਂ ਵੀ ਕਹਿੰਦਾ ਸੀ ਅਕਾਲੀ ਦਲ ਹਾਰਿਆ, ਅਕਾਲੀ ਦਲ ਮਰਿਆ ਨਹੀਂ। ਤੇ ਮਾਨ ਸਾਹਿਬ, ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਜੀ, ਸ਼੍ਰੋਮਣੀ ਅਕਾਲੀ ਦਲ ਇਹ ਉਦੋਂ ਬਣਿਆ ਸੀ ਜਦੋਂ ਗੋਰੇ ਹੁੰਦੇ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਅੰਗਰੇਜ਼ ਨਹੀਂ ਖਤਮ ਕਰ ਸਕੇ। ਦੇਸ਼ ਆਜ਼ਾਦ ਹੋਇਆ, ਨਹਿਰੂ ਤੋਂ ਲੈ ਕੇ, ਇੰਦਰਾ ਗਾਂਧੀ ਤੋਂ ਲੈ ਕੇ, ਬੇਅੰਤ ਸਿੰਘ ਤੋਂ ਲੈ ਕੇ, ਕੈਪਟਨ ਤੋਂ ਲੈ ਕੇ ਕਾਂਗਰਸ ਨੇ ਪੂਰਾ ਜ਼ੋਰ ਲਾ ਲਿਆ, ਅਕਾਲੀ ਦਲ ਉਦੋਂ ਵੀ ਖਤਮ ਨਹੀਂ ਹੋਇਆ। ਤੇ ਤੁਸੀਂ ਕੀ ਖਤਮ ਕਰੋਗੇ ਜਿਨ੍ਹਾਂ ਨੂੰ 2 ਸਾਲ ਦੇ ਵਿੱਚ ਲੋਕ ਛਿੱਤਰਾਂ ਦੇ ਹਾਰ ਪਿੰਡ ਪਿੰਡ ਚੱਕੀ ਫਿਰਦੇ ਨੇ? 200 200 ਬੰਦਾ ਮੁਲਾਜ਼ਮ ਲਾ ਕੇ ਤੁਹਾਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਲਈ ਜਾਣਾ ਪੈਂਦਾ ਹੈ। ਜਿਹੜੀ ਪਾਰਟੀ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਸਵਾਲ ਜਵਾਬਾਂ ਚੋਂ ਨਿਕਲੀ ਹੋਵੇ, ਅੱਜ ਉਹ ਸਵਾਲਾਂ ਤੋਂ ਨੱਠਦੀ ਆ। ਖੁੱਲ੍ਹਾ ਚੈਲੰਜ ਹੈ ਆਮ ਆਦਮੀ ਪਾਰਟੀ ਦੇ ਯੂਥ ਦੇ ਪ੍ਰਧਾਨ ਨੂੰ, ਭਗਵੰਤ ਮਾਨ ਨੂੰ। ਖੁੱਲ੍ਹਾ ਚੈਲੰਜ ਹੈ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ। ਕੋਈ ਹੰਕਾਰ ਚ ਨਹੀਂ, ਉਹ ਸੱਚੇ ਪਾਤਸ਼ਾਹ ਪਰਮੇਸ਼ਰ ਅਕਾਲ ਪੁਰਖ ਕਿਰਪਾ ਕਰੇ, ਬਲ ਅਤੇ ਬੁੱਧੀ ਅਤੇ ਤਾਕਤ ਬਖਸ਼ੇ। ਖੁੱਲ੍ਹਾ ਚੈਲੰਜ ਹੈ ਕੰਮਾਂ ਦੇ ਆਧਾਰ ਤੇ, ਸੱਚ ਦੇ ਆਧਾਰ ਤੇ। ਜਿੱਥੇ ਮਰਜ਼ੀ ਤੁਹਾਡਾ ਕੋਈ ਲੀਡਰ, ਖਾਸ ਕਰਕੇ ਮੈਂ ਯੂਥ ਦਾ ਪ੍ਰਧਾਨ ਹਾਂ, ਤੁਹਾਡੇ ਯੂਥ ਦੇ ਪ੍ਰਧਾਨ ਨੂੰ ਚੈਲੰਜ ਕਰਦਾ ਹਾਂ, ਜਗ੍ਹਾ ਤੁਹਾਡੀ, ਥਾਂ ਤੁਹਾਡਾ, ਆਓ ਕਿਤੇ ਚੈਨਲ ਤੇ ਕਿਸੇ ਚੱਲਦੇ ਆ, ਚੈਨਲ ਤੇ ਖੁੱਲ੍ਹੀ ਡਿਬੇਟ ਕਰੀਏ ਤੇ ਪਤਾ ਲੱਗ ਜੂ ਕਿ ਸੱਚ ਕੀ ਹੈ ਕਿ ਝੂਠ ਕੀ ਹੈ। ਘੇਸੀ ਕਰਾ ਕੇ ਤੋਰੋਂਗੇ, ਘੇਸੀ ਕਰਾ ਕੇ। ਚੰਗਿਆੜੇ ਨਾ ਤੁਹਾਡੇ ਆਮ ਆਦਮੀ ਪਾਰਟੀ ਵਾਲੇ ਦੇ ਕਢਾਏ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਪ੍ਰਧਾਨ ਨਾ ਕਹਿ ਦਿਓ।
ਸੱਚ ਸੱਚ ਹੁੰਦਾ। ਡਿਵੈਲਪਮੈਂਟ ਦੇ ਆਧਾਰ ਤੇ ਬੋਲਾਂਗੇ, ਕੰਮ ਦੇ ਆਧਾਰ ਤੇ ਬੋਲਾਂਗੇ, ਪੰਜਾਬ ਦੀ ਭਾਈਚਾਰਕ ਸਾਂਝ ਦੇ ਆਧਾਰ ਤੇ ਬੋਲਾਂਗੇ, ਨੌਜਵਾਨਾਂ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ, ਕਿਸਾਨਾਂ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ, ਖਾਲਸਾ ਪੰਥ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ। ਤੇ ਜੋ ਤੁਸੀਂ ਨੁਕਸਾਨ ਪੰਜਾਬ ਦੇ ਵਿੱਚ 2 ਸਾਲ ਦੇ ਵਿੱਚ ਕੀਤਾ ਉਹਦੇ ਆਧਾਰ ਤੇ ਬੋਲਾਂਗੇ। ਤਾੜੀ ਮਾਰ ਕੇ ਸਾਡੀਆਂ ਚਾਚੀਆਂ, ਤਾਈਆਂ, ਮਾਵਾਂ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਤੁਸੀਂ ਤਾੜੀ ਮਾਰ ਕੇ ਹੱਸਦੇ ਹੋ ਕਿ ਪੰਜਾਬ ਦੀਆਂ ਬੀਬੀਆਂ ਹਜ਼ਾਰ ਹਜ਼ਾਰ 'ਚ ਵਿਕ ਗਈਆਂ, ਸਾਡੀਆਂ ਬੀਬੀਆਂ ਭੋਲੀਆਂ ਨੇ। ਖਰੀਦ ਤੁਸੀਂ ਪੰਜਾਬੀਆਂ ਨੂੰ ਦਿੱਲੀ ਵਾਲੇ ਕਰੋੜਾਂ 'ਚ ਵੀ ਨਹੀਂ ਸਕਦੇ। ਅਣਖ ਤੇ ਗੈਰਤ ਦੇ ਨਾਲ ਜਿਊਣਾ ਪੰਜਾਬੀ ਜਾਣਦੇ ਨੇ। ਤੁਸੀਂ ਤੇ ਕਾਂਗਰਸ ਦੇ ਵਿੱਚ ਕੋਈ ਫਰਕ ਨਹੀਂ। ਜੋ ਕੁਝ ਕਾਂਗਰਸ ਨੇ ਪੰਜਾਬ ਦੇ ਨਾਲ, ਖਾਲਸਾ ਪੰਥ ਦੇ ਨਾਲ, ਖਾਲਸਾ ਕੌਮ ਦੇ ਨਾਲ ਕੀਤਾ, ਤੁਸੀਂ ਵੀ ਉਹ ਤੋਂ ਘੱਟ ਨਹੀਂ ਗੁਜ਼ਾਰੀ। ਪੰਥ ਦੇ ਮੁੱਦੇ ਤੇ ਬੋਲਿਓ, ਪੰਜਾਬ ਦੇ ਮੁੱਦੇ ਤੇ ਬੋਲਿਓ, ਪੰਜਾਬੀ ਦੇ ਮੁੱਦੇ ਤੇ ਬੋਲਿਓ, ਡਿਵੈਲਪਮੈਂਟ ਦੇ ਮੁੱਦੇ ਤੇ ਬੋਲਿਓ, ਨੌਜਵਾਨਾਂ ਦੇ ਮੁੱਦੇ ਤੇ ਬੋਲਿਓ, ਐਸਸੀ ਭਾਈਚਾਰੇ ਦੇ ਮੁੱਦੇ ਤੇ ਬੋਲਿਓ, ਮੁਲਾਜ਼ਮਾਂ ਦੇ ਮੁੱਦੇ ਤੇ ਬੋਲਿਓ, ਰੁਜ਼ਗਾਰ ਦੇ ਮੁੱਦੇ ਤੇ ਬੋਲਿਓ। ਕਿਸੇ ਕਰਾ ਦਿਆਂਗੇ, ਜਦੋਂ ਮਰਜ਼ੀ ਡਿਬੇਟ ਰੱਖ ਲਿਓ। ਤੁਹਾਡੇ ਕੋਲ ਨੇ ਗੱਲਾਂ, ਝੂਠ, ਡਰਾਮਾ, ਮੁੱਖ ਮੰਤਰੀ ਵਾਲੀ ਗੱਲ ਹੈ ਕੋਈ ਤੁਹਾਡੇ ਕੋਲ? ਕਿਹੜੀ ਤੁਸੀਂ ਡਿਵੈਲਪਮੈਂਟ ਕਰਾਈ ਹੈ, ਕਿਹੜਾ ਤੁਸੀਂ ਰੁਜ਼ਗਾਰ ਦਿੱਤਾ? ਬੇੜਾ ਗਰਕ ਕਰ ਦਿੱਤਾ। ਇੱਕ ਟਰੱਕ ਨੋਟਾਂ ਦਾ ਭਰ ਕੇ ਦਿੱਲੀ ਜਾਂਦਾ ਰੋਜ਼, ਇੱਕ ਟਰੱਕ ਭਰ ਕੇ। ਇਹ ਹਾਲਾਤ ਤੁਸੀਂ ਪੰਜਾਬ ਦੇ ਬਣਾ ਰੱਖੇ ਨੇ। ਨਸ਼ਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ। ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਅੱਜ ਹਰ ਪਿੰਡ ਦੇ ਵਿੱਚ, ਮੈਂ ਪਿਛਲੇ 11 ਮਹੀਨੇ ਦੇ ਵਿੱਚ 92 ਹਲਕਿਆਂ ਦਾ ਦੌਰਾ ਕੀਤਾ ਤੇ ਹਰ ਹਲਕਾ ਇਹ ਗੱਲ ਕਹਿ ਰਿਹਾ ਕਿ ਚਿੱਟਾ ਆਪ ਨਹੀਂ ਵਿਕ ਰਿਹਾ, ਨਸ਼ਾ ਆਪ ਨਹੀਂ ਵਿਕ ਰਿਹਾ, ਸਰਕਾਰ ਵਿਕਵਾ ਰਹੀ ਹੈ, ਮੁੱਖ ਮੰਤਰੀ ਵਿਕਵਾ ਰਿਹਾ, ਮੁੱਖ ਮੰਤਰੀ ਦੇ ਮੰਤਰੀ ਵਿਕਵਾ ਰਹੇ ਨੇ, ਐਮਐਲਏ ਵਿਕਵਾ ਰਹੇ। ਉਹਨਾਂ ਤੋਂ ਬਿਨਾਂ ਨਸ਼ਾ 10 ਗੁਣਾ ਕਿੱਦਾਂ ਵੱਧ ਗਿਆ? ਜਿਹੜੇ ਲੋਕ ਤੁਹਾਡਾ ਪ੍ਰਧਾਨ ਕੇਜਰੀਵਾਲ ਜਿਹੜਾ ਸ਼ਰਾਬ ਦੇ ਘੁਟਾਲੇ ਦੇ ਵਿੱਚ ਅੰਦਰ ਬੰਦ ਸੀ, ਉਹ ਕਹਿੰਦਾ ਸੀ ਸਰਕਾਰਾਂ ਦੀ ਨੀਅਤ ਸਾਫ਼ ਹੋਵੇ ਤਾਂ 4 ਹਫ਼ਤੇ ਨਸ਼ਾ ਬੰਦ ਹੋ ਸਕਦਾ, ਤੁਸੀਂ 2 ਸਾਲ ਦੇ ਵਿੱਚ ਨਹੀਂ ਕਰਵਾ ਸਕੇ। ਬੇੜਾ ਗਰਕ ਪੰਜਾਬ ਦਾ ਤੁਸੀਂ ਕਰ ਦਿੱਤਾ। ਸੋ ਇਸ ਲਈ ਮੈਨੂੰ ਖੁਸ਼ੀ ਆ ਕਿ ਤੁਸੀਂ ਅਕਾਲੀ ਦਲ ਦੇ ਖਿਲਾਫ ਬੋਲਦੇ ਹੋ, ਕਿਉਂਕਿ ਬੋਲਦਾ ਬੰਦਾ ਉਹਦੇ ਖਿਲਾਫ ਹੁੰਦਾ ਜਿਹਦੀ ਚੜ੍ਹਤ ਹੋਵੇ, ਜਿਹੜਾ ਆਉਂਦਾ ਹੋਵੇ। ਘੇਰਿਆ ਉਹਨੂੰ ਜਾਂਦਾ ਜਿਹੜਾ ਤਕੜਾ ਹੋਵੇ, ਅਗਲਾ ਕਹਿੰਦਾ ਘੇਰ ਲਓ, ਸਾਹਮਣੇ ਆਈ ਜਾਂਦਾ ਹੁਣ। ਸੋ ਤੁਹਾਡੇ ਘੇਰਿਆ ਕੁਝ ਨਹੀਂ ਹੋਣਾ, ਤੁਹਾਡੇ ਕਮੈਂਟ ਕਰਾਇਆ ਕੁਝ ਨਹੀਂ ਹੋਣਾ। ਪੰਥ ਪੰਜਾਬ ਤੇ ਪੰਜਾਬੀਆਂ ਦੀ ਭਾਈਚਾਰਕ ਸਾਂਝ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਰੂਪ ਦੇ ਵਿੱਚ ਸਾਹਮਣੇ ਆਊਗੀ।
ਤਕੜੇ ਹੋ ਕੇ ਤੁਹਾਡੇ ਦਿੱਲੀ ਵਾਲਿਆਂ ਦੀ ਮੰਜੀ ਠੋਕਾਂਗੇ, ਲੜਾਂਗੇ, ਅੜਾਂਗੇ, ਖੜਾਂਗੇ, ਮਰਾਂਗੇ। ਕੋਈ ਤੁਹਾਡੇ ਤੋਂ ਛਿਪਾਂਗੇ ਨਹੀਂ। ਸਾਰੀਆਂ ਦਿੱਲੀ ਪਾਰਟੀਆਂ ਦਾ ਬਾਈਕਾਟ ਕਰਾਂਗੇ ਪੰਜਾਬੀ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ। ਇਸ ਲਈ 1 ਜੂਨ ਨੂੰ ਆਹ ਤੱਕੜੀ ਦਾ ਬਟਨ ਦਬਾ ਕੇ ਪੰਜਾਬੀਓ, ਜੇ ਤੁਸੀਂ ਮੋਦੀ ਤੇ ਭਗਵੰਤ ਮਾਨ ਨੂੰ ਗੱਦੀਆਂ ਤੇ ਬਿਠਾ ਸਕਦੇ ਹੋ ਤਾਂ ਲਾਹ ਵੀ ਸਕਦੇ ਹੋ। ਇਸ ਲਈ 1 ਤਰੀਕ ਨੂੰ ਦਿੱਲੀ ਵਾਲੇ ਭਜਾਵਾਂਗੇ, ਪੰਜਾਬ ਜਿਤਾਵਾਂਗੇ। ਆਹ ਬਟਨ ਤੱਖੜੀ ਦਾ ਦੱਬ ਕੇ ਤੁਹਾਨੂੰ ਕੁਰਸੀਆਂ ਤੇ ਲਾਵਾਂਗੇ। ਦਿੱਲੀ ਵਾਲਿਓ, ਤੁਹਾਨੂੰ ਕੁਰਸੀਆਂ ਤੇ ਲਾਵਾਂਗੇ। ਖੁੱਲ੍ਹਾ ਚੈਲੰਜ ਹੈ, ਜਦੋਂ ਮਰਜ਼ੀ ਆ ਜਾਓ ਡਿਬੇਟ ਤੇ, ਕੋਈ ਪਰਵਾਹ ਨਹੀਂ। ਗੁਰੂ ਸਾਹਿਬ ਉਹ ਪਰਮੇਸ਼ਰ ਬਲ ਅਤੇ ਬੁੱਧੀ ਅਤੇ ਤਾਕਤ ਬਖਸ਼ੇ।